ਮੈਂ ਕਹਾਂਗਾ ਪਸ਼ੂਆਂ ਦੇ ਹੱਕ ਦੇ ਵਿੱਚ ਵੀ ਹੈ ਤੇ ਇਨਸਾਨਾਂ ਦੇ ਹੱਕ ਦੇ ਵਿੱਚ ਵੀ ਹੈ, ਕਿਉਂਕਿ ਜਾਨ ਤਾਂ ਦੋਹੇ ਪਾਸੇ ਜਾਂਦੀ ਹੈ, ਜਾਨ ਤਾਂ ਪਸ਼ੂ ਦੀ ਵੀ ਜਾਂਦੀ ਹੈ, ਜਾਨ ਇਨਸਾਨ ਦੀ ਵੀ ਜਾਂਦੀ ਹੈ। ਪੰਜਾਬੀ ਸਿੰਗਰ ਦੀ ਇੱਕ ਮੌਤ ਹੋਈ, ਰਾਜਵੀਰ ਜਵੰਦੇ ਦੀ ਮੌਤ ਹੋਈ, ਉਸ ਦੇ ਵਿੱਚ ਕਿਹਾ ਗਿਆ ਕਿ ਉਸ ਦੇ ਅੱਗੇ ਇੱਕ ਗਾਂ ਆ ਗਈ ਸੀ, ਉਹਨੂੰ ਬਚਾਉਣ ਕਰਕੇ ਏਡਾ ਵੱਡਾ ਹਾਦਸਾ ਹੋਇਆ, ਪੰਜਾਬੀ ਇੰਡਸਟਰੀ 'ਚੋਂ ਇੱਕ ਵੱਡਾ ਨਾਮੀ ਚਿਹਰਾ ਚਲਾ ਗਿਆ। ਚਰਵਾਹੇ ਦੀ ਥਾਂ ਰੱਖੀ ਜਾਂਦੀ ਹੈ, ਚਾਰ ਗਾਹਾ ਕਿਹਾ ਜਾਂਦਾ ਉਹਨੂੰ, ਆਪਣੇ ਪਟਿਆਲਾ ਦੇ ਵਿੱਚ ਵੀ ਹੈਗੀ ਹੈ। ਉਸ ਤੇ ਲੋਕਾਂ ਨੇ ਕਬਜ਼ਾ ਕਰ ਲਿਆ, ਨਾ ਤਾਂ ਸਰਕਾਰ ਨੇ ਧਿਆਨ ਦਿੱਤਾ, ਨਾ ਕਾਰਪੋਰੇਸ਼ਨ ਨੇ ਧਿਆਨ ਦਿੱਤਾ, ਨਾ ਹੀ ਗਊਸ਼ਾਲਾ ਵਾਲਿਆਂ ਲੋਕਾਂ ਨੇ ਧਿਆਨ ਦਿੱਤਾ। ਉਹਨੂੰ ਹੱਕ ਕੇ ਲਿਆਏ, ਦੁੱਧ ਕੱਢਿਆ ਰਾਤ ਨੂੰ, ਫਿਰ ਉਹਨੂੰ ਬਾਹਰ। ਇਹ ਲੋਕ ਦੋਸ਼ੀ ਨਹੀਂ?
ਬਿਲਕੁਲ।
ਇਸ ਤੇ ਵੀ ਸੁਪਰੀਮ ਕੋਰਟ ਜੁਰਮਾਨਾ ਲਗਾ ਰਹੀ ਹੈ। ਮੈਂ ਕਹਿੰਦਾ ਸਰਕਾਰ ਨੂੰ ਜੁਰਮਾਨਾ ਲਗਾਉਣਾ ਚਾਹੀਦਾ। ਜੇ ਇੱਕ ਨੰਦੀ ਬਲਦ ਜਾਂ ਬੱਛਾ ਬੰਨ੍ਹਣਾ ਹੋਵੇ ਤੇ ਦੋ ਸੌ ਤੋਂ ਢਾਈ ਸੌ ਰੁਪਏ ਦਾ ਇੱਕ ਦਿਨ ਚ ਖਾਊਗਾ, ਕਿਹੜੀ ਗਊਸ਼ਾਲਾ ਪਾਲ ਲੂਗੀ? ਫਿਰ ਉੱਥੇ ਬੰਦੇ ਨਹੀਂ ਚਾਹੀਦੇ?
ਸਰਕਾਰ ਤਾਂ ਫਿਰ ਇਹਦੇ ਤੋਂ ਦੋ ਦੋ ਪਰਸੈਂਟ ਟੈਕਸ ਵੀ ਲੈ ਰਹੀ ਹੈ ਕਾਊ ਸੈਸ ਕਰਕੇ, ਕੋਈ ਵੀ ਚੀਜ਼ ਲਓ ਆਪਾਂ ਕਾਊ ਸੈਸ।
ਸਰ ਨੌ ਆਈਟਮਾਂ ਤੇ ਨੌ ਆਈਟਮਾਂ ਤੇ ਟੈਕਸ ਲੱਗਦਾ।
ਹੂੰ ਤਾਂ ਜੁਰਮਾਨਾ ਕੀ ਹੋ ਸਕਦਾ, ਤੁਹਾਨੂੰ ਕੀ ਲੱਗਦਾ ਕੀ ਹੋਣਾ ਚਾਹੀਦਾ? ਮਤਲਬ ਤੁਹਾਡੇ ਹਿਸਾਬ ਨਾਲ
ਦੇਖੋ, ਉਹਨੂੰ ਤਿੰਨ ਤਿੰਨ ਜੁਰਮਾਨੇ ਹੋਣੇ ਚਾਹੀਦੇ। ਪਹਿਲਾ ਜੁਰਮਾਨਾ ਪੰਜ ਹਜ਼ਾਰ ਦਾ, ਦੂਜਾ ਦਸ ਹਜ਼ਾਰ ਦਾ, ਤੀਜਾ ਪੰਦਰਾਂ ਹਜ਼ਾਰ ਦਾ। ਚੌਥੀ ਵਾਰੀ ਗਾਂ ਜ਼ਬਤ। ਜਿਹੜੀਆਂ ਉਹ ਤਸਕਰ ਛੱਡਦੇ ਹੀ ਨਹੀਂ।
ਹੋ ਰਹੀ ਹੂੰ
ਅੱਜ ਦੇ ਟਾਈਮ 'ਚ ਤਸਕਰੀ ਐਡੀ ਵਧੀ ਹੋਈ ਹੈ, ਉਹ ਤਾਂ ਤਸਕਰ ਛੱਡ ਹੀ ਨਹੀਂ ਰਹੇ, ਹਰ ਤੋਂ ਟਰੱਕ ਹਰ ਰੋਜ਼ ਤਾਂ ਫੜੇ ਜਾ ਰਹੇ, ਗਊ ਮਾਸ ਵਿਕ ਰਿਹਾ ਪੰਜਾਬ ਦੇ ਵਿੱਚ, ਪਟਿਆਲੇ ਦੀ ਘਟਨਾ।
ਰੋਜ਼ ਫੜ ਰਹੇ ਬਿਲਕੁਲ
ਸਾਰੇ ਕਿਤੇ ਬੀੜ ਹੈ ਜੀ, ਜਿੱਥੇ ਮਰਜ਼ੀ ਤੁਸੀਂ ਚਲੇ ਜਾਓ, ਪੰਜਾਬ 'ਚ, ਹਰਿਆਣਾ 'ਚ, ਹਿਮਾਚਲ, ਰਾਜਸਥਾਨ, ਹਰ ਪਾਸੇ ਬੀੜ ਹੁੰਦੀ ਉਹ ਹੁੰਦੀ ਹੈ।
ਵੀ ਲਾ ਲਓ ਤੁਸੀਂ।
ਹੁਣ ਉਹ ਬੀੜ ਕਿਹੜੇ ਡਿਪਾਰਟਮੈਂਟ ਦੇ ਅਧੀਨ ਆਉਂਦੀ ਹੈ? ਕੀ ਉਹ ਸੈਂਟਰ ਦੇ ਅਧੀਨ ਆਉਂਦੀ ਹੈ? ਕੀ ਪੰਜਾਬ ਸਰਕਾਰ ਇਹ ਕਰ ਸਕਦੀ ਹੈ?
ਹੂੰ
ਮੈਂ ਅੱਜ ਸੁਪਰੀਮ ਕੋਰਟ ਦੇ ਫੈਸਲੇ ਦੀ ਇਸ ਲਈ ਵੀ ਸ਼ਲਾਘਾ ਕਰਦਾ ਕਿ ਬਹੁਤ ਸਾਰੇ ਲੋਕ ਬਹੁਤ ਸਾਰੇ ਲੋਕ ਦੁਰਘਟਨਾਵਾਂ ਦਾ ਸ਼ਿਕਾਰ ਹੁੰਦੇ ਆ, ਪਸ਼ੂ ਧਨ ਵੀ ਜਾਇਆ ਹੁੰਦਾ ਕਿਉਂਕਿ ਉਹਨਾਂ ਦੀ ਵੀ ਮੌਤ ਹੁੰਦੀ ਹੈ, ਉਹਨਾਂ 'ਚ ਵੀ ਤਾਂ ਜਾਨ ਹੈ ਨਾ, ਉਹਨਾਂ ਦੀ ਵੀ ਜਾਨ ਜਾਂਦੀ ਹੈ।
ਉਹਨਾਂ ਦੀ ਵੀ ਜਾਨ ਜਾਂਦੀ ਹੈ ਜੀ।
ਇਹਦੇ ਉੱਤੇ ਕਾਨੂੰਨ ਸਖਤ ਹੈ ਪਰ ਲੋਕਾਂ ਨੂੰ ਪਤਾ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Arth TV Punjab, ਮੈਂ ਤੁਹਾਡਾ ਨਾਲ ਕਰਨਵੀਰ ਸਿੰਘ ਰੰਧਾਵਾ। ਅੱਜ ਗੱਲ ਕਰੀਏ ਤਾਂ ਮਾਣਯੋਗ ਅਦਾਲਤ ਸੁਪਰੀਮ ਕੋਰਟ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ ਅਵਾਰਾ ਪਸ਼ੂਆਂ ਨੂੰ ਲੈ ਕੇ। ਜਿਹੜੇ ਅਵਾਰਾ ਪਸ਼ੂ ਰੋਡ ਦੇ ਉੱਪਰ ਦਿਖਾਈ ਦਿੰਦੇ ਸਨ, ਜਿਸ ਦੇ ਕਾਰਨ ਕਾਫੀ ਜ਼ਿਆਦਾ ਨੁਕਸਾਨ, ਜਾਨੀ ਤੇ ਮਾਲੀ ਨੁਕਸਾਨ ਵੀ ਹੁੰਦਾ ਸੀ। ਅੱਜ ਦੇ ਉੱਪਰ ਮਾਣਯੋਗ ਸੁਪਰੀਮ ਕੋਰਟ ਨੇ ਫੈਸਲਾ ਲਿਆ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਹਟਾਇਆ ਜਾਵੇ। ਚਾਹੇ ਕੋਈ ਵੀ ਸਰਕਾਰ ਹੋਵੇ, ਹਰ ਇੱਕ ਸਟੇਟ ਦੀ ਸਰਕਾਰ ਨੂੰ ਤੇ ਐਨ ਐਚ ਏ ਆਈ ਨੂੰ, National Highway Authority of India ਨੂੰ ਇੰਸਟਰਕਸ਼ਨਸ ਦਿੱਤੀਆਂ ਨੇ, ਹਦਾਇਤਾਂ ਜਾਰੀ ਕੀਤੀਆਂ ਨੇ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਹਟਾਇਆ ਜਾਵੇ। ਇਹਦੇ ਉੱਪਰ ਗੱਲਬਾਤ ਕਰਾਂਗੇ, ਮੇਰੇ ਨਾਲ ਸੀਨੀਅਰ ਪੱਤਰਕਾਰ anuragsharma। Sharma ਜੀ, ਪਹਿਲਾ ਸਵਾਲ ਹੈ, ਕਿਉਂਕਿ ਜਾਨੀ ਨੁਕਸਾਨ ਵੀ ਹੁੰਦਾ ਸੀ, ਮਾਲੀ ਨੁਕਸਾਨ ਵੀ ਹੁੰਦਾ ਸੀ। ਅਵਾਰਾ ਪਸ਼ੂ ਜਿਹੜੇ ਮਤਲਬ ਪਿੰਡਾਂ ਦੇ ਵਿੱਚ ਕਹਿੰਦੇ ਸੀ, ਜਿਹੜੇ ਸ਼ਹਿਰੀ ਲੋਕ ਕਹਿੰਦੇ ਸੀ ਕਿ ਪਿੰਡਾਂ ਵਾਲੇ ਜਿਹੜੇ ਹੈਗੇ ਨੇ ਗਊਆਂ ਨੂੰ ਜਾਂ ਹੋਰ ਕਿਸੇ ਜਾਨਵਰਾਂ ਨੂੰ ਮਤਲਬ ਜਦੋਂ ਉਹ ਦੁੱਧ ਦੇਣਾ ਬੰਦ ਕਰ ਦਿੰਦੇ ਨੇ, ਉਹ ਸ਼ਹਿਰ 'ਚ ਛੱਡ ਦਿੰਦੇ ਸੀਗੇ।
ਬਿਲਕੁਲ।
ਉਹਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਸੀਗਾ, ਕਿਉਂਕਿ ਰਾਤ ਨੂੰ ਦਿਖਦਾ ਨਹੀਂ ਸੀਗਾ, ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਜਾਂਦੇ, ਸੱਟਾਂ ਲੱਗ ਜਾਂਦੀਆਂ ਸੀ। ਆਪਾਂ ਦੇਖਦੇ ਸੀਗੇ ਸਾਂਢ ਵੀ ਆਪਸ ਦੇ ਵਿੱਚ ਲੜ ਗਏ, ਆਪਾਂ ਦੇਖਦੇ ਹਾਂ ਕਿੰਨੀਆਂ ਵੀਡੀਓ ਵਾਇਰਲ, ਕਿੰਨੀਆਂ ਜਾਨਾਂ ਗਈਆਂ। ਅੱਜ ਮਾਣਯੋਗ ਅਦਾਲਤ ਵੱਲੋਂ ਉਹਦੇ ਉੱਪਰ ਵੱਡਾ ਫੈਸਲਾ ਲਿਆ ਗਿਆ, ਕਿਵੇਂ ਦੇਖਦੇ ਹੋ ਫੈਸਲੇ ਨੂੰ ਤੇ ਕੀ ਲੱਗਦਾ ਕਿ ਇਸਦਾ ਕਿੰਨਾ ਕੁ ਅਸਰ ਪਵੇਗਾ ਜੀ?
ਹੂੰ ਦੇਖੋ, ਸਭ ਤੋਂ ਪਹਿਲਾਂ ਤਾਂ ਜੇਕਰ ਫੈਸਲੇ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਫੈਸਲਾ। ਮੈਂ ਕਹਾਂਗਾ ਪਸ਼ੂਆਂ ਦੇ ਹੱਕ ਦੇ ਵਿੱਚ ਵੀ ਹੈ ਤੇ ਇਨਸਾਨਾਂ ਦੇ ਹੱਕ ਦੇ ਵਿੱਚ ਵੀ ਹੈ, ਕਿਉਂਕਿ ਜਾਨ ਤਾਂ ਦੋਹੇ ਪਾਸੇ ਜਾਂਦੀ ਹੈ, ਜਾਨ ਤਾਂ ਪਸ਼ੂ ਦੀ ਵੀ ਜਾਂਦੀ ਹੈ, ਜਾਨ ਇਨਸਾਨ ਦੀ ਵੀ ਜਾਂਦੀ ਹੈ। ਮਾਲੀ ਨੁਕਸਾਨ ਜਿਹੜਾ ਹੈ ਉਹ ਇਨਸਾਨ ਦਾ ਹੁੰਦਾ। ਹੁਣ ਇਹਦਾ ਜ਼ਿੰਮੇਵਾਰ ਕੌਣ ਹੈ? ਕੋਈ ਪਸ਼ੂ ਤਾਂ ਆਪ ਸੜਕ ਤੇ ਪੈਦਾ ਨਹੀਂ ਹੋਇਆ, ਦੇਖੋ, ਅੱਗੇ ਕੀ ਹੁੰਦਾ ਸੀ? ਅੱਗੇ ਪਿੰਡਾਂ ਦੇ ਵਿੱਚ ਜੇਕਰ ਵੱਛਾ ਹੋ ਜਾਂਦਾ ਸੀ, ਬਲਦ ਹੋ ਜਾਂਦਾ ਸੀ, ਤਾਂ ਉਹਨੂੰ ਗੱਡੇ ਨਾਲ ਜੋੜ ਲੈਂਦੇ ਸੀ। ਗੱਡੇ ਦੇ ਖੇਤ ਚੋਂ ਸਮਾਨ ਲਿਆਉਣਾ, ਸਬਜ਼ੀ ਲਿਆਉਣੀ, ਕੱਖ ਕੰਡਾ ਲੈ ਕੇ ਆਉਣਾ, ਉੱਥੇ ਇਸਤੇਮਾਲ ਹੋ ਜਾਂਦਾ ਸੀ। ਸ਼ਹਿਰਾਂ ਦੇ ਵਿੱਚ ਵੀ ਜਿਹੜਾ ਹੈ ਕਿਤੇ ਨਾ ਕਿਤੇ ਗੱਡੇ ਚੱਲਦੇ ਹੁੰਦੇ ਸੀ ਇਹ ਵਾਲੇ। ਹੁਣ ਉਹ ਬੰਦ ਹੋ ਗਏ ਆ ਕਿਉਂਕਿ ਉਹ ਮੋਟਰਸਾਈਕਲ ਜਾਂ ਮੂਹਰੇ ਲਾਉਂਦੇ ਆ ਤੇ ਉਹਦੇ ਨਾਲ ਕੰਮ ਚੱਲ ਜਾਂਦਾ। ਉੱਥੋਂ ਆਉਣ ਲੱਗ ਗਏ।
ਜੀ।
ਦੂਜੀ ਵੱਡੀ ਗੱਲ ਮੈਂ ਇੱਕ ਹੋਰ ਤੁਹਾਡੇ ਦਿਮਾਗ ਦੇ ਵਿੱਚ ਮਤਲਬ ਕਲੀਅਰ ਕਰ ਦਿਆਂ, ਮੈਂ ਮਾਨਯੋਗ ਸੁਪਰੀਮ ਕੋਰਟ ਦੇ ਇਸ ਫੈਸਲੇ ਦੀ ਬਹੁਤ ਜ਼ਿਆਦਾ ਸ਼ਲਾਘਾ ਕਰਦਾ ਕਿ ਉਹਨਾਂ ਨੇ ਅਥਾਰਟੀ ਨੂੰ ਕਿਹਾ, ਸਰਕਾਰ ਨੂੰ ਕਿਹਾ। ਹੁਣ ਜਿਹੜੀ ਕਹਿੰਦੇ ਆ ਵੀ ਕੋਈ ਗਾਂ ਕਿਸੇ ਦੇ ਅੱਗੇ ਆ ਗਈ, ਹੁਣ ਇਹ ਪੰਜਾਬੀ ਸਿੰਗਰ ਦੀ ਇੱਕ ਮੌਤ ਹੋਈ, ਰਾਜਵੀਰ ਜਵੰਦੇ ਦੀ ਮੌਤ ਹੋਈ, ਉਸ ਦੇ ਵਿੱਚ ਕਿਹਾ ਗਿਆ ਕਿ ਉਸ ਦੇ ਅੱਗੇ ਇੱਕ ਗਾਂ ਆ ਗਈ ਸੀ, ਉਹਨੂੰ ਬਚਾਉਣ ਕਰਕੇ ਏਡਾ ਵੱਡਾ ਹਾਦਸਾ ਹੋਇਆ, ਪੰਜਾਬੀ ਇੰਡਸਟਰੀ ਚੋਂ ਇੱਕ ਵੱਡਾ ਨਾਮੀ ਚਿਹਰਾ ਚਲਾ ਗਿਆ। ਇਸ ਤੋਂ ਇਲਾਵਾ ਬਹੁਤ ਸਾਰੀਆਂ ਜਾਨਾਂ ਜਿਹੜੀਆਂ ਹੈ, ਕੋਈ ਡੌਗ ਅੱਗੇ ਆ ਜਾਂਦਾ, ਕਦੇ ਕੋਈ ਅੱਗੇ ਆ ਜਾਂਦਾ, ਕਦੇ ਕੋਈ ਅੱਗੇ ਆ ਜਾਂਦਾ, ਉਹ ਬਚਾਉਣ ਦੇ ਚੱਕਰ 'ਚ ਜਾਂ ਫਿਰ ਉਹ ਬ੍ਰੇਕ ਲਗਾਉਣ ਦੇ ਚੱਕਰ 'ਚ ਐਕਸੀਡੈਂਟ ਹੋ ਜਾਂਦੇ। ਅਜਿਹੇ ਅਥਾਹ ਐਕਸੀਡੈਂਟਾਂ ਦੀ ਸਾਡੇ ਕੋਲ ਐਗਜ਼ਾਮਪਲ ਹੈ ਜੇਕਰ ਅਸੀਂ ਦੇਣ ਲੱਗ ਜਾਈਏ।
ਬਿਲਕੁਲ।
ਹੁਣ ਕਾਰਨ ਕੀ ਹੈ? ਸਭ ਤੋਂ ਪਹਿਲਾ ਕਾਰਨ ਮੈਂ ਤੁਹਾਨੂੰ ਦੱਸਦਾ ਕਿ ਚਰਵਾਹੇ ਦੀਆਂ ਥਾਵਾਂ ਰੱਖੀਆਂ ਜਾਂਦੀਆਂ ਸੀ ਗਊ ਵਾਸਤੇ। ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਚਰਵਾਹੇ ਦੀ ਥਾਂ ਰੱਖੀ ਜਾਂਦੀ ਹੈ, ਚਾਰ ਗਾਹਾ ਕਿਹਾ ਜਾਂਦਾ ਉਹਨੂੰ। ਆਪਣੇ ਪਟਿਆਲਾ ਦੇ ਵਿੱਚ ਵੀ ਹੈਗੀ ਹੈ। ਉਸ ਤੇ ਲੋਕਾਂ ਨੇ ਕਬਜ਼ਾ ਕਰ ਲਿਆ। ਨਾ ਤਾਂ ਸਰਕਾਰ ਨੇ ਧਿਆਨ ਦਿੱਤਾ, ਨਾ ਕਾਰਪੋਰੇਸ਼ਨ ਨੇ ਧਿਆਨ ਦਿੱਤਾ, ਨਾ ਹੀ ਗਊਸ਼ਾਲਾ ਵਾਲਿਆਂ ਲੋਕਾਂ ਨੇ ਧਿਆਨ ਦਿੱਤਾ।
ਠੀਕ ਹੈ।
ਇਸ ਤੋਂ ਅਗਲਾ ਸਟੈਪ, ਮੈਂ ਹਰ ਸਟੈਪ ਦੀ ਗੱਲ ਕਰਾਂਗਾ, ਮੇਰੀ ਗੱਲ ਬਹੁਤ ਬੁਰੀ ਲੱਗੇਗੀ ਕਈ ਲੋਕਾਂ ਨੂੰ, ਪਰ ਲੱਗੇ। ਉਸ ਤੋਂ ਅਗਲਾ ਸਟੈਪ, ਉਸ ਤੋਂ ਅਗਲੇ ਲੋਕ ਜ਼ਿੰਮੇਵਾਰ ਉਹ ਨੇ ਜਿਹੜੇ ਲੋਕ ਗਾਂ ਦਾ ਦੁੱਧ ਕੱਢਦੇ ਆ ਤੇ ਉਹਨੂੰ ਡੰਡਾ ਮਾਰ ਕੇ ਬਾਹਰ ਕੱਢ ਦਿੰਦੇ ਆ। ਇਸ ਦਾ ਮੈਂ ਮੈਂ ਪ੍ਰੈਕਟੀਕਲ ਕੀਤਾ ਹੋਇਆ। ਤੁਸੀਂ ਇੱਕ ਕੰਮ ਕਰੋ, ਸਵੇਰੇ ਚਾਰ ਵਜੇ ਚਲੇ ਜਾਓ, ਤੁਹਾਨੂੰ ਰੋਡ ਤੇ ਦੋ ਗਾਂ ਵੀ ਨਹੀਂ ਦਿਖਣਗੀਆਂ, ਸਿਰਫ ਇੱਕਾ ਦੁੱਕਾ ਗਾਂ ਦਿਖੇਗੀ ਜਿਹੜੀ ਫੰਡਰ ਹੋਏਗੀ, ਜਿਹਨੂੰ ਕਹਿ ਦਿੰਦੇ ਜਿਹੜੀ ਦੁੱਧ ਹੀ ਨਹੀਂ ਦਿੰਦੀ, ਤੁਸੀਂ ਉਹੀ ਸਾਢੇ ਸੱਤ ਵਜੇ ਤੋਂ ਬਾਅਦ ਸੜਕ ਤੇ ਚਲੇ ਜਾਓ, ਤੁਹਾਨੂੰ ਉੱਥੇ ਸੈਂਕੜੇ ਗਾਵਾਂ ਦਿਖਣਗੀਆਂ, ਕਿਉਂਕਿ ਉਹਨਾਂ ਦਾ ਦੁੱਧ ਚੋ ਲਿੱਤਾ ਗਿਆ।
ਦੁੱਧ ਦੇਣੀ ਬੰਦ ਕਰ ਦਿੰਦੀ।
ਦੁੱਧ ਚੋਇਆ ਤੇ ਡੰਡਾ ਮਾਰਿਆ, ਉਹ ਬਾਹਰ। ਸ਼ਾਮ ਨੂੰ ਉਹਨੂੰ ਹੱਕ ਕੇ ਫਿਰ ਘਰ ਲਿਆਏ, ਕਿਉਂਕਿ ਉਹਦਾ ਬੱਚਾ ਜਾਂ ਬੱਚੀ ਉਹਦੀ ਘਰੇ ਬੰਨੀ ਹੋਈ ਹੈ। ਪਸ਼ੂ ਆਪਣੇ ਘਰ ਵਾਪਸ ਆਊਗਾ, ਉਹਨੂੰ ਹੱਕ ਕੇ ਲਿਆਏ, ਦੁੱਧ ਕੱਢਿਆ, ਰਾਤ ਨੂੰ ਫਿਰ ਉਹਨੂੰ ਬਾਹਰ। ਇਹ ਲੋਕ ਦੋਸ਼ੀ ਨਹੀਂ? ਇਸ ਤੇ ਵੀ ਸੁਪਰੀਮ ਕੋਰਟ ਜੁਰਮਾਨਾ ਲਗਾ ਰਹੀ ਹੈ। ਮੈਂ ਕਹਿੰਦਾ ਸਰਕਾਰ ਨੂੰ ਜੁਰਮਾਨਾ ਲਗਾਉਣਾ ਚਾਹੀਦਾ। ਉਸ ਤੋਂ ਬਾਅਦ ਮੈਂ ਆ ਜਾਂਦਾ ਗਊਸ਼ਾਲਾ ਦੇ ਉੱਤੇ। ਮੈਂ ਸਾਰੀ ਗਊਸ਼ਾਲਾ ਨੂੰ ਇੱਕ ਬਰਾਬਰ ਨਹੀਂ ਦੇਖਦਾ, ਕਿਉਂਕਿ ਸਾਡੇ ਗਾਜ਼ੀਪੁਰ ਦੀ ਗਊਸ਼ਾਲਾ, ਉੱਥੇ ਬਹੁਤ ਸੇਵਾ ਹੁੰਦੀ ਹੈ, ਕਈ ਗਊਆਂ ਇੱਥੇ ਵੀ ਗਊਸ਼ਾਲਾਵਾਂ ਸੇਵਾ ਕਰ ਰਹੀਆਂ, ਪਰ ਬਹੁਤਾਤ ਗਿਣਤੀ ਦੇ ਵਿੱਚ ਕੀ ਹੋ ਰਿਹਾ? ਰੇਡ ਕਰੋ ਜਾ ਕੇ, ਚੈੱਕ ਕਰ ਲਓ, ਜਿਹੜੀ ਸਰਕਾਰੀ ਏਡ ਮਿਲਦੀ ਹੈ ਜਿਸ ਗਊਸ਼ਾਲਾ ਨੂੰ, ਉੱਥੇ ਜਾ ਕੇ ਚੈੱਕ ਤਾਂ ਕਰੋ, ਉੱਥੇ ਕਿਹੜੀਆਂ ਗਾਵਾਂ ਬੰਨੀਆਂ ਹੋਈਆਂ। ਉੱਥੇ ਸਾਹੀਵਾਲ ਬੰਨੀਆਂ ਹੋਈਆਂ, ਉੱਥੇ ਗਿਰੀ ਗਾਵਾਂ ਬੰਨੀਆਂ ਹੋਈਆਂ, ਉੱਥੇ ਵਧੀਆ ਨਸਲ ਦੀ ਦੁੱਧ ਦੇਣ ਵਾਲੀਆਂ ਗਾਵਾਂ ਬੰਨੀਆਂ ਹੋਈਆਂ। ਉੱਥੇ ਬਿਮਾਰ ਪਸ਼ੂ ਤਾਂ ਹੈ ਹੀ ਨਹੀਂ, ਉੱਥੇ ਉਹ ਗਾਂ ਤਾਂ ਹੈ ਹੀ ਨਹੀਂ ਜਿਹੜੀ ਦੁੱਧ ਨਹੀਂ ਦਿੰਦੀ, ਜਿਹਦੀ ਸੇਵਾ ਦੀ ਜ਼ਰੂਰਤ ਹੈ, ਜਿਹਦੇ ਲਈ ਗਊਸ਼ਾਲਾ ਬਣੀ ਹੈ। ਗਊਸ਼ਾਲਾ ਕਿਹਦੇ ਲਈ ਬਣੀ ਹੈ? ਕੋਈ ਜਨਰੇਸ਼ਨ ਕੋਈ ਜਨਰੇਸ਼ਨ ਵਧਾਉਣ ਵਾਸਤੇ ਜਾਂ ਨਸਲ ਪੈਦਾ ਕਰਨ ਵਾਸਤੇ ਗਊਸ਼ਾਲਾ ਨਹੀਂ ਬਣੀ।
ਉਹ ਫਿਰ ਉਹ ਕਿਹਨਾਂ ਨੇ ਰੱਖੀਆਂ ਹੋਈਆਂ ਜੀ? ਉਹ ਕੌਣ ਰੱਖਦਾ ਉੱਥੇ? ਮਤਲਬ
ਗਊਸ਼ਾਲਾ ਬਣੀ ਹੈ ਵੀ ਜਿਹੜੀ ਬਿਰਧ, ਬੇਸਹਾਰਾ, ਬਿਮਾਰ ਗਾਂ ਹੈ, ਉਹਨੂੰ ਸੰਭਾਲਣ ਵਾਸਤੇ। ਸਰਕਾਰ, ਪਟਿਆਲਾ ਨਗਰ ਨਿਗਮ ਹਰ ਸਾਲ ਫੰਡ ਦਿੰਦੀ ਹੈ, ਹਰ ਮਹੀਨੇ ਫੰਡ ਦਿੰਦੀ ਹੈ। ਕਦੇ ਉਹਨਾਂ ਨੇ ਚੈੱਕ ਕੀਤਾ ਵੀ ਉੱਥੇ ਗਾਵਾਂ ਕਿਹੜੀਆਂ ਨੇ? ਪਿੱਛੇ ਜੇ ਹੜ੍ਹ ਆਇਆ, ਇੱਕ ਗਊਸ਼ਾਲਾ 'ਚੋਂ ਗਊਆਂ ਚੋਰੀ ਹੋ ਗਈਆਂ।
ਦੱਸੋ ਕੌਣ ਗਊ ਚੋਰੀ ਕਰਕੇ ਲੈ ਕੇ ਜਾਊਗਾ ਜੇਕਰ ਦੁੱਧ ਦੇਣ ਵਾਲੀ ਨਹੀਂ ਹੋਊਗੀ? ਇਟ ਮੀਨ ਉੱਥੇ ਦੁੱਧ ਦੇਣ ਵਾਲੀਆਂ ਗਾਵਾਂ ਸੀਗੀਆਂ, ਕਦੇ ਚੈਕਿੰਗ ਹੀ ਨਹੀਂ ਹੁੰਦੀ।
ਹਾਂ ਬਿਲਕੁਲ,
ਉਹ ਗਊਸ਼ਾਲਾ ਵਾਲੇ ਲੋਕ ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਮੁਖੀ ਨੇ ਜਾਂ ਜਿਹੜੇ ਮੈਂਬਰ ਨੇ, ਉਹ ਦੁਧਾਰੂ ਗਊਆਂ ਨੂੰ ਉੱਥੇ ਰੱਖਦੇ ਆ, ਜਿਹੜੀ ਬਿਨਾਂ ਦੁਧਾਰੂਆਂ ਕੱਢਦੇ ਨੇ। ਬਹੁਤ ਸਾਰੀਆਂ ਗਾਵਾਂ ਤੁਸੀਂ ਦੇਖ ਲਓ ਜਿਨ੍ਹਾਂ ਦੇ ਕੰਨ ਦੇ ਵਿੱਚ ਉਹ ਲੱਗਿਆ ਹੁੰਦਾ, ਕਲਿੱਪ ਲੱਗਿਆ ਹੁੰਦਾ, ਉਹ ਕਿਸੇ ਨਾ ਕਿਸੇ ਗਊਸ਼ਾਲਾ ਦਾ ਨਿਸ਼ਾਨ ਹੈ।
ਕਲਿੱਪ ਲੱਗਿਆ ਹੁੰਦਾ ਪਲਾਸਟਿਕ ਦਾ।
ਜਿਹੜੀ ਗਊਸ਼ਾਲਾ ਵਿਚਾਰੀਆਂ ਆਪਦੇ ਲੈਵਲ ਦੇ ਉੱਤੇ ਸਮਾਜ ਦੇ ਲੋਕਾਂ ਦੇ ਨਾਲ ਚੱਲ ਰਹੀਆਂ ਨੇ, ਇੱਥੇ ਪਟਿਆਲੇ 'ਚ ਵੀ ਹੈਗੀਆਂ ਨੇ, ਉਹਨਾਂ ਨੂੰ ਫੰਡ ਕੋਈ ਨਹੀਂ ਹੈਗਾ, ਉਹ ਕਿਵੇਂ ਰੱਖ ਲੈਣਗੇ? ਇੱਕ ਗਾਂ ਦਾ ਇੱਕ ਦਿਨ ਦਾ ਖਰਚਾ ਘੱਟ ਤੋਂ ਘੱਟ ਘੱਟ ਤੋਂ ਘੱਟ ਕਹਿ ਰਹੇ ਹਾਂ, ਜੇਕਰ ਅੱਛੇ ਤਰੀਕੇ ਨਾਲ ਪਾਲਿਆ ਜਾਵੇ ਤਾਂ ਸੌ ਤੋਂ ਡੇਢ ਸੌ ਰੁਪਈਆ। ਜੇ ਇੱਕ ਨੰਦੀ ਬਲਦ ਜਾਂ ਬੱਛਾ ਬੰਨ੍ਹਣਾ ਹੋਵੇ ਤੇ ਦੋ ਸੌ ਤੋਂ ਢਾਈ ਸੌ ਰੁਪਏ ਦਾ ਇੱਕ ਦਿਨ ਚ ਖਾਊਗਾ। ਕਿਹੜੀ ਗਊਸ਼ਾਲਾ ਪਾਲ ਲੂਗੀ? ਫਿਰ ਉੱਥੇ ਬੰਦੇ ਨਹੀਂ ਚਾਹੀਦੇ?
ਸਰਕਾਰ ਤਾਂ ਫਿਰ ਇਹਦੇ ਤੋਂ ਦੋ ਦੋ ਪਰਸੈਂਟ ਟੈਕਸ ਵੀ ਲੈ ਰਹੀ ਹੈ ਕਾਊ ਸੈਸ ਕਰਕੇ, ਕੋਈ ਵੀ ਚੀਜ਼ ਲਓ ਆਪਾਂ ਕਾਊ ਸੈਸ।
ਸਰ ਨੌ ਆਈਟਮਾਂ ਤੇ ਨੌ ਆਈਟਮਾਂ ਤੇ ਟੈਕਸ ਲੱਗਦਾ।
ਹੂੰ
ਤੁਸੀਂ ਵਿਆਹ ਕਰਨ ਜਾਓਗੇ ਪੈਲੇਸ ਦੇ ਵਿੱਚ, ਉਹਤੇ ਟੈਕਸ ਲੱਗਦਾ, ਸ਼ਰਾਬ ਦੀ ਬੋਤਲ ਦੇ ਉੱਤੇ ਟੈਕਸ ਲੱਗਦਾ, ਨਵੀਂ ਗੱਡੀ ਦੇ ਉੱਤੇ ਟੈਕਸ ਲੱਗਦਾ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿੱਥੇ ਕਾਊ ਸੈਸ ਲੱਗਦਾ ਔਰ ਕਾਊ ਸੈਸ ਜਮ੍ਹਾਂ ਹੁੰਦਾ ਜਮ੍ਹਾਂ ਹੁੰਦਾ ਬਕਾਇਦਾ ਨਗਰ ਨਿਗਮ ਦੇ ਵਿੱਚ, ਉਸ ਚੋਂ ਹੀ ਪੈਸੇ ਦੇਣੇ ਹੁੰਦੇ ਆ। ਪਰ ਹੁਣ ਨਗਰ ਨਿਗਮ ਕੀ ਕਰੇ? ਨਗਰ ਨਿਗਮ ਕੀ ਕਰ ਸਕਦੀ ਹੈ? ਕਿਉਂਕਿ ਲੋਕ ਦੁੱਧ ਕੱਢ ਕੇ ਗਾਂ ਛੱਡ ਰਹੇ ਆ। ਜੇਕਰ ਉਹਨਾਂ ਦੀ ਗਾਵਾਂ ਫੜਦੇ ਆ ਤੇ ਸਿਫਾਰਸ਼ੀ ਲੋਕ ਆ ਕੇ ਉਹ ਗਾਵਾਂ ਨੂੰ ਛੁਡਾ ਕੇ ਲੈ ਜਾਂਦੇ, ਕਿਉਂਕਿ ਜੁਰਮਾਨਾ ਕਿੰਨਾ? ਪੰਜ ਸੌ ਰੁਪਏ, ਹਜ਼ਾਰ ਰੁਪਏ। ਉਹਦੀ ਗਾਂ ਛੱਡਤੀ, ਉਹ ਫੇਰ ਅਗਲੇ ਦਿਨ ਛੱਡ ਦਿੰਦਾ, ਕਿਉਂਕਿ ਉਹ ਆਪਣੇ ਵੱਲੋਂ ਕੱਖ ਕੰਡਾ ਨਹੀਂ ਪਾਣਾ ਚਾਹੁੰਦਾ, ਉਹ ਸਾਰਾ ਦੁੱਧ ਫ੍ਰੀ 'ਚ ਚਾਹੁੰਦਾ।
ਮਤਲਬ ਬਾਹਰੋਂ ਘੁੰਮ ਫਿਰ ਕੇ ਆ ਜੇ, ਚਰ ਕੇ ਆ ਜੇ, ਉਸ ਤੋਂ ਬਾਅਦ ਜਦੋਂ ਦੁੱਧ ਦੇਣਾ ਹੋਵੇ ਉਸ ਟਾਈਮ ਘਰੇ ਹੋਵੇ ਤੇ ਉਹ ਦੁੱਧ ਚੋ ਕੇ ਫਿਰ ਉਹਨੂੰ ਛੱਡ ਦੇ।
ਇਦਾਂ ਹੀ ਹੋ ਰਿਹਾ।
ਫਿਰ ਉਹ ਜੁਰਮਾਨਾ ਕੀ ਹੋ ਸਕਦਾ, ਤੁਹਾਨੂੰ ਕੀ ਲੱਗਦਾ ਕੀ ਹੋਣਾ ਚਾਹੀਦਾ? ਮਤਲਬ ਤੁਹਾਡੇ ਹਿਸਾਬ ਨਾਲ?
ਦੇਖੋ, ਉਹਨੂੰ ਤਿੰਨ ਤਿੰਨ ਜੁਰਮਾਨੇ ਹੋਣੇ ਚਾਹੀਦੇ। ਪਹਿਲਾ ਜੁਰਮਾਨਾ ਪੰਜ ਹਜ਼ਾਰ ਦਾ, ਦੂਜਾ ਦਸ ਹਜ਼ਾਰ ਦਾ, ਤੀਜਾ ਪੰਦਰਾਂ ਹਜ਼ਾਰ ਦਾ। ਚੌਥੀ ਵਾਰੀ ਗਾਂ ਜ਼ਬਤ, ਦੇਣੀ ਨਹੀਂ, ਉਹ ਕਿਸੇ ਗਊਸ਼ਾਲਾ ਨੂੰ ਦਿਓ ਜਾਂ ਆਪਣੇ ਕੋਲ ਰੱਖੋ ਉਹਦਾ ਦੁੱਧ, ਫਿਰ ਉਹ ਬੰਦਾ ਵੇਚੇ ਜਿਹੜਾ ਉਹਨੂੰ ਖਿਲਾਉਣ ਦਾ ਹੱਕਦਾਰ ਹੈ। ਐਸੇ ਐਸੇ ਕੇਸ ਦੇਖੇ, ਮੈਂ ਖੁਦ ਗਊ ਮਾਤਾ ਦੀ ਸੇਵਾ ਕਰਦਾ, ਐਸੇ ਐਸੇ ਕੇਸ ਦੇਖੇ ਆ। ਗੁਰਬਖਸ਼ ਕਲੋਨੀ ਦੇ ਵਿੱਚ ਸਰਦੀਆਂ ਦਾ ਟਾਈਮ, ਜਨਵਰੀ ਦਾ, ਮਿਡ ਜਨਵਰੀ ਸੀ, ਇੱਕ ਗਾਂ ਨੇ ਸੜਕ ਦੇ ਉੱਤੇ ਬੱਚੇ ਨੂੰ ਜਨਮ ਦਿੱਤਾ।
ਹੂੰ
ਸਾਨੂੰ ਕਿਸੇ ਦਾ ਫੋਨ ਆਇਆ, ਅਸੀਂ ਇੱਥੋਂ ਕੁਝ ਵਲੰਟੀਅਰ ਇਕੱਠੇ ਹੋ ਕੇ ਗਏ, ਉਸ ਗਾਂ ਨੂੰ ਚੱਕ ਕੇ ਇੱਕ ਸ਼ੈਲਟਰ ਦੇ ਉੱਤੇ ਲੈ ਕੇ ਆਏ। ਛੇਵੇਂ ਸੱਤਵੇਂ ਦਿਨ ਬੰਦਾ ਆ ਗਿਆ, ਜੀ ਤੁਸੀਂ ਗਾਂ ਲੈ ਕੇ ਆਏ ਸੀ? ਮੈਂ ਕਿਹਾ ਬਿਲਕੁਲ ਲੈ ਕੇ ਆਏ ਸੀ, ਦੱਸੋ ਜੀ। ਉਹ ਸਾਡੀ ਹੈ, ਸਾਨੂੰ ਦਿਓ। ਹਾਂ, ਉਹ ਸਾਡੀ ਸੀ।
ਅੱਛਾ, ਮਤਲਬ ਆਪਣਾ ਹੱਕ ਜਤਾਉਣ ਲੱਗੇ ਵੀ ਸਾਡੀ ਸੀ, ਵੀ ਜੇ ਤੇਰੀ ਸੀ ਭਾਈ, ਜਦੋਂ ਜਦੋਂ ਪਤਾ ਸੀਗਾ ਵੀ ਬੱਚਾ ਦੇਣ ਵਾਲੇ ਹੈ ਨਾ, ਤਾਂ ਉਸ ਟਾਈਮ ਤੂੰ ਕਿਉਂ ਨਹੀਂ ਧਿਆਨ ਰੱਖਿਆ ਉਹਦਾ?
ਹੂੰ ਹੂੰ ਉਹ ਇੱਥੇ ਹੀ ਬਸ ਨਹੀਂ ਜੀ, ਉਹਦੇ ਲਈ ਪੰਜਾਹ ਸਿਫਾਰਸ਼ਾਂ ਆਈਆਂ, ਆਖਰਕਾਰ ਸਾਨੂੰ ਉਹ ਗਾਂ ਵਾਪਸ ਕਰਨੀ ਪਈ, ਪਰ ਅਸੀਂ ਮਾਫੀ ਮੰਗਾਏ, ਕਰਾਓ ਕਰਾ, ਕੋਈ ਫਾਇਦਾ ਨਹੀਂ।
ਹੂੰ
ਮਤਲਬ ਜਦੋਂ ਤੱਕ ਸੂਈ ਨਹੀਂ ਸੀ ਉਹਨੂੰ ਪਤਾ ਨਹੀਂ ਲੱਗਿਆ, ਉਹ ਗਾਂ ਧੱਕੇ ਖਾ ਰਹੀ ਸੀ ਸੜਕਾਂ ਦੇ ਉੱਤੇ, ਤੇ ਜਦੋਂ ਉਹ ਸੂ ਗਈ, ਕਿਸੇ ਨੇ ਦੱਸਤਾ ਵੀ ਉਹ ਫਲਾਣੇ ਬੰਦੇ ਲੈ ਗਏ, ਤੇ ਉਹ ਮੰਗਣ ਆ ਗਿਆ, ਕਿਉਂਕਿ ਉਹ ਅੱਠ ਦਸ ਕਿਲੋ ਦੁੱਧ ਦੇਣ ਲੱਗੀ ਹੋਏਗੀ, ਉਹ ਵਾਪਸ ਲੈ ਗਿਆ ਜੀ, ਚਲੋ ਚਲੀ ਗਈ।
ਹੂੰ ਹੂੰ
ਪਰ ਉਸ ਤੋਂ ਲਿਖਾਇਆ ਵੀ ਭਾਈ ਤੂੰ ਦੁਬਾਰਾ ਨਾ ਛੱਡੀ, ਪਰ ਦੁਬਾਰਾ ਛੱਡ ਦੇ। ਮੈਂ ਕਹਿ ਰਿਹਾ ਕਿ ਦੁਧਾਰੂ ਪਸ਼ੂ ਹੀ ਸੜਕਾਂ ਦੇ ਉੱਤੇ ਆ। ਤੁਸੀਂ ਦੇਖੋ ਨਾ, ਹਰ ਰੋਜ਼ ਤਾਂ ਟਰੱਕ ਫੜੇ ਜਾ ਰਹੇ ਆ, ਜਿਹੜੀਆਂ ਗਾਵਾਂ ਬੇਸਹਾਰਾ ਹੋ ਚੁੱਕੀਆਂ, ਜਿਹੜੀਆਂ ਉਹ ਤਸਕਰ ਛੱਡਦੇ ਹੀ ਨਹੀਂ।
ਗਾਉਂ ਤਸਕਰੀ ਹੋ ਰਹੀ ਹੈ, ਜਿਹੜੀ ਗਾਉਂ ਤਸਕਰੀ ਹੋ ਰਹੀ। ਹੂੰ
ਅੱਜ ਦੇ ਟਾਈਮ 'ਚ ਤਸਕਰੀ ਐਡੀ ਵਧੀ ਹੋਈ ਹੈ, ਉਹ ਤਾਂ ਤਸਕਰ ਛੱਡ ਹੀ ਨਹੀਂ ਰਹੇ, ਹਰ ਤੋਂ ਟਰੱਕ ਹਰ ਰੋਜ਼ ਤਾਂ ਫੜੇ ਜਾ ਰਹੇ।
ਰੋਜ਼ ਫੜ ਰਹੇ ਬਿਲਕੁਲ
ਗਊ ਮਾਸ ਵਿਕ ਰਿਹਾ ਪੰਜਾਬ ਦੇ ਵਿੱਚ, ਪਟਿਆਲੇ ਦੀ ਘਟਨਾ, ਹੁਣ ਪਿੱਛੇ ਜੇ ਮੇਰੇ ਖਿਆਲ ਲੁਧਿਆਣਾ, ਪਤਾ ਨਹੀਂ ਜਲੰਧਰ ਦੀ ਘਟਨਾ, ਗਊ ਮਾਸ ਵਿਕ ਰਿਹਾ, ਗਊਆਂ ਨੂੰ ਛੱਡ ਹੀ ਨਹੀਂ ਰਹੇ ਉਹ।
ਜੀ।
ਇਹ ਸਿਰਫ ਔਰ ਸਿਰਫ ਉਹ ਨੇ ਜਿਹੜੇ ਦੁਧਾਰੂ ਨੇ, ਇਹਨਾਂ ਤੋਂ ਰਾਹਤ ਚਾਹੀਦੀ ਹੈ। ਸੁਪਰੀਮ ਕੋਰਟ ਦਾ ਫੈਸਲਾ ਬਹੁਤ ਵਧੀਆ। ਇੱਥੇ ਹੀ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਇੱਕ ਬਿਆਨ ਦੀ ਗੱਲ ਕਰੂੰਗਾ। ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕ ਬਿਆਨ ਦਿੱਤਾ ਔਰ ਬੜਾ ਹੀ ਸੂਝਵਾਨ, ਬੜਾ ਹੀ ਵਧੀਆ ਬਿਆਨ ਸੀ। ਅਸੀਂ ਇਸ ਗੱਲ ਨੂੰ ਅੱਜ ਤੋਂ ਦਸ ਸਾਲ ਪਹਿਲਾਂ ਮਤਲਬ ਐਪਲੀਕੇਸ਼ਨ ਦਿੰਦੇ ਸੀ, ਇਸ ਗੱਲ ਦੇ ਉੱਤੇ ਅਸੀਂ ਚਰਚਾ ਕਰਦੇ ਹੁੰਦੇ ਸੀ ਵੀ ਇਹ ਹੋਣਾ ਚਾਹੀਦਾ, ਪਰ ਉਹਦੇ ਵਿੱਚ ਪੋਸਿਬਿਲਿਟੀਜ਼ ਬਹੁਤ ਘੱਟ ਨੇ। ਉਹਨਾਂ ਨੇ ਕਿਹਾ ਕਿ ਇਹ ਗਾਵਾਂ ਨੂੰ ਲੈ ਕੇ ਇਹਨਾਂ ਨੂੰ ਬੀੜ ਦੇ ਵਿੱਚ ਛੱਡ ਦਿਓ। ਉਹ ਬਿਲਕੁਲ ਠੀਕ ਕਹਿ ਰਹੇ, ਕਿਉਂਕਿ ਬੀੜ ਦੇ ਵਿੱਚ ਇੱਕ ਤਾਂ ਖੁੱਲੀ ਥਾਂ ਹੋਏਗੀ, ਪਸ਼ੂ ਧਨ ਹੈ ਜਿਹੜਾ ਖੁੱਲੀ ਥਾਂ ਦੇ ਵਿੱਚ ਖੁਸ਼ ਰਹਿੰਦਾ। ਜਿਨ੍ਹਾਂ ਨੇ ਦਾਨੀ ਸੱਜਣਾ ਨੇ ਕੋਈ ਟੋਕਾ ਪਾਣਾ, ਕੱਖ ਕੰਡਾ ਪਾਣਾ, ਉੱਥੇ ਜਾ ਕੇ ਪਾ ਸਕਦੇ। ਉੱਥੇ ਕੀ ਹੈ, ਹੌਦੀਆਂ ਬਣਵਾ ਦਿਓ, ਵੱਡੇ ਬੋਰਵੈਲ ਕਰਵਾ ਦਿਓ, ਉੱਥੇ ਉਹਨੂੰ ਪਾਣੀ ਮਿਲੂਗਾ, ਚਾਰਾ ਮਿਲੂਗਾ, ਆਜ਼ਾਦੀ ਮਿਲੂਗੀ, ਰਹੂਗੀ, ਜੀਵਨ ਬਤੀਤ ਕਰੂਗੀ, ਜਿੰਨੀ ਉਹਦੀ ਉਮਰ ਹੈ ਉਹ ਰਹਿ ਸਕੂਗੀ, ਸੜਕ ਤੇ ਤਾਂ ਨਹੀਂ ਹੋਊਗੀ। ਵਿੱਚ ਦੁਧਾਰੂ ਜਿਹੜੇ ਦੁਧਾਰੂ ਛੱਡਦੇ ਉਹ ਵੀ ਚੱਕ ਕੇ ਉੱਥੇ ਛੱਡਿਓ, ਠੀਕ ਹੈ।
ਹੂੰ
ਜੇ ਉਹ ਵਧਣਾ ਘਟਣਾ ਉੱਥੇ ਹੋਣਾ, ਉਹ ਚਾਰ ਦੀਵਾਰੀ ਦੇ ਵਿੱਚ ਆ ਗਈ। ਪਰ ਹੁਣ ਇਹਦੇ ਵਿੱਚ ਸਰਕਾਰ ਦੀ ਕੀ ਮਜਬੂਰੀਆਂ ਨੇ? ਜੰਗਲਾਤ ਮਹਿਕਮਾ ਜਿਹੜਾ ਵੱਖਰਾ, ਬੀੜ ਹੈ ਜਿਹੜੀ ਉਹ ਵੱਖਰੀ ਹੈ। ਹੁਣ ਆਪਣੇ ਪਟਿਆਲੇ ਬਹੁਤ ਵੱਡੀ ਬੀੜ ਹੈ, ਇਸ ਤਰ੍ਹਾਂ ਹੀ ਸੰਗਰੂਰ ਦੇ ਵਿੱਚ ਬਹੁਤ ਵੱਡੀ ਬੀੜ ਹੈ, ਸ਼ਾਇਦ ਸੰਗਰੂਰ ਦੇ ਵਿੱਚ ਇਹ ਪ੍ਰੋਸੈਸ ਹੋਇਆ ਵੀ ਹੈ।
ਹਾਂ, ਬਹੁਤ ਬੇੜੀ ਨੇ। ਹਾਂ, ਸੰਗਰੂਰ, ਨਾਭੇ ਜਿੱਥੇ ਵੀ ਲਾ ਲਓ ਤੁਸੀਂ ਜੀ।
ਸਾਰੇ ਕਿਤੇ ਬੀੜ ਹੈ ਜੀ, ਜਿੱਥੇ ਮਰਜ਼ੀ ਤੁਸੀਂ ਚਲੇ ਜਾਓ, ਪੰਜਾਬ 'ਚ, ਹਰਿਆਣਾ 'ਚ, ਹਿਮਾਚਲ, ਰਾਜਸਥਾਨ, ਹਰ ਪਾਸੇ ਬੀੜ ਹੁੰਦੀ ਉਹ ਹੁੰਦੀ ਹੈ। ਹੁਣ ਉਹ ਬੀੜ ਕਿਹੜੇ ਡਿਪਾਰਟਮੈਂਟ ਦੇ ਅਧੀਨ ਆਉਂਦੀ ਹੈ? ਕੀ ਉਹ ਸੈਂਟਰ ਦੇ ਅਧੀਨ ਆਉਂਦੀ ਹੈ? ਕੀ ਪੰਜਾਬ ਸਰਕਾਰ ਇਹ ਕਰ ਸਕਦੀ ਹੈ? ਜੇਕਰ ਪੰਜਾਬ ਸਰਕਾਰ ਸਿਰਫ ਇਹੀ ਕਰ ਦੇਵੇ ਕਿ ਜਿੰਨੀ ਵੀ ਬੇਸਹਾਰਾ, ਮੈਂ ਅਵਾਰਾ ਨਹੀਂ ਕਹੂੰਗਾ, ਬੇਸਹਾਰਾ, ਕਿਉਂਕਿ ਉਹਨਾਂ ਦਾ ਸਹਾਰਾ ਖੋਹ ਲਿੱਤਾ ਗਿਆ। ਪਹਿਲਾ ਸਹਾਰਾ ਕਿਹਨੇ ਖੋਇਆ? ਭੂ ਮਾਫੀਆ ਨੇ, ਜਿਹਨੇ ਉਹਨਾਂ ਦੀ ਚਰਗਾਹੇ ਦੀ ਗਾਂ ਦੀ ਜ਼ਮੀਨ ਜਿਹੜੀ ਹੈ ਉਹ ਦੱਬ ਲਈ ਹੈ।
ਬਿਲਕੁਲ, ਜਿਹੜੀ ਜਗ੍ਹਾ ਦੱਬੀ ਦੱਬ ਲਈ।
ਜਾਂ ਤਾਂ ਉਹ ਖਾਲੀ ਕਰਾ ਕੇ ਜਗ੍ਹਾ ਦਿਓ ਉਹਨਾਂ ਨੂੰ, ਠੀਕ ਹੈ।
ਹੂੰ ਹੂੰ
ਨਹੀਂ ਜਗ੍ਹਾ ਦੇ ਸਕਦੇ, ਨਗਰ ਨਿਗਮ ਉਹਨਾਂ ਦੇ ਸੈਸ ਦੇ ਨਾਲ ਉਹਨਾਂ ਦੇ ਪਾਲਣ ਪੋਸ਼ਣ ਕਰੇ। ਉਹ ਪਾਲਣ ਪੋਸ਼ਣ ਨਹੀਂ ਕਰ ਸਕਦੇ, ਜਿਹੜੇ ਲੋਕ ਦੁੱਧ ਪੀ ਰਹੇ ਆ ਮੁਫਤ ਦੇ ਵਿੱਚ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰੇ। ਬੜਾ ਸੌਖਾ ਤਰੀਕਾ। ਨਹੀਂ ਕੁਝ ਕਰ ਸਕਦੇ ਤਾਂ ਇਹਨਾਂ ਨੂੰ ਚੱਕੋ ਤੇ ਬੀੜ ਦੇ ਵਿੱਚ ਛੱਡ ਦਿਓ। ਦਾਣੇ ਪਾਣੀ ਤੋਂ ਲੋਕ ਨਹੀਂ ਮਰਨ ਦੇਣਗੇ, ਕਿਉਂਕਿ ਲੋਕ ਬੜੇ ਦਾਨੀ ਨੇ। ਐਡੀ ਐਡੀਆਂ ਗਊਸ਼ਾਲਾਵਾਂ ਚੱਲ ਰਹੀਆਂ ਨੇ, ਤੁਸੀਂ ਮੰਨੋਗੇ ਨਹੀਂ, ਕਰੋੜਾਂ ਰੁਪਈਆ ਖਰਚ ਹੁੰਦਾ ਇੱਕ ਇੱਕ ਗਊਸ਼ਾਲਾ ਤੇ। ਐਡੇ ਗਊ ਭਗਤ ਨੇ ਆਪਣੇ ਇੱਥੇ ਕਿ ਗਾਂ ਕੋਈ ਵੀ ਭੁੱਖੀ ਜਾਂ ਪਿਆਸੀ ਨਹੀਂ ਮਰੇਗੀ।
ਕੱਲੀ ਗਾਂ ਦੀ ਉੱਪਰ ਹੀ ਗੱਲ ਚੱਲ ਰਹੀ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਾਰੇ ਗਊ ਭਗਤ ਦੀ ਗੱਲ ਕਰ ਰਹੀ ਹੈ, ਜਿਵੇਂ ਢੱਠਿਆਂ ਦੀ ਗੱਲ ਕਰ ਲਈਏ, ਹੋਰ ਵੀ ਜਾਨਵਰ ਹੈਗੇ ਨੇ ਜਿਹੜੇ ਅਵਾਰਾ ਫਿਰੀ ਜਾਂਦੇ ਨੇ ਜੀ ਇੱਥੇ ਦੇਖਦੇ ਹਾਂ ਆਪਾਂ।
ਉਹਨਾਂ ਨੂੰ ਵੀ ਨਾਲ ਹੈ ਜੀ, ਗਾਂ ਹੈ ਤੇ ਢੱਠਾ ਵੀ ਨਾਲ ਹੋਊਗਾ। ਹੁਣ ਢੱਠੇ ਨੂੰ ਨੰਦੀ ਕਹਿ ਦਿੰਦੇ, ਠੀਕ ਹੈ, ਬੱਚੇ ਨੂੰ ਬਲਦ ਕਹਿ ਦਿੰਦੇ।
ਹੂੰ
ਉਹ ਚੀਜ਼ ਹੈ, ਉਹ ਸਾਰਾ ਕੁਝ ਜਦੋਂ ਪਸ਼ੂ ਧਨ ਦੀ ਗੱਲ ਆ ਗਈ ਤਾਂ ਸਾਰਾ ਪਸ਼ੂ ਧਨ ਜਾਏਗਾ। ਗੱਲ ਆ ਜਾਏਗੀ ਕੁੱਤਿਆਂ ਦੇ।
ਹੂੰ
ਕੁੱਤਿਆਂ ਦੀ ਹੁਣ ਪ੍ਰੋਬਲਮ ਸੁਣ ਲਓ ਕੀ ਹੈ। ਕੁੱਤੇ ਦੀ ਇੱਕ ਨਸਲ ਹੈ, ਉਹਨੇ ਅੱਗੇ ਅੱਗੇ ਵਧਣਾ। ਇੱਕ ਗਲੀ ਦੇ ਵਿੱਚ ਇੱਕ ਕੁੱਤਾ ਹੋ ਗਿਆ, ਉਹ ਤਿੰਨ ਮਹੀਨੇ ਬਾਅਦ ਸੂਣਾ ਉਹਨੇ।
ਹੂੰ
ਜੇ ਉਹਦੀ ਟਾਈਮ ਸਿਰ ਨਸਬੰਦੀ ਹੋਈ ਹੋਊਗੀ, ਕੇਅਰ ਹੋਈ ਹੋਏਗੀ, ਸੂਏਗਾ ਹੀ ਨਹੀਂ, ਉਹਦੀ ਅੱਗੇ ਪ੍ਰਜਾਤੀ ਵਧੇਗੀ ਨਹੀਂ, ਉਹ ਨਸਲ ਨਹੀਂ ਵਧੇਗੀ।
ਹੂੰ
ਕਿਉਂਕਿ ਜੇਕਰ ਇੱਕ ਡੌਗ ਜਿਹੜੀ ਇੱਕ ਬਿੱਚ ਹੈ, ਜੇਕਰ ਉਹ ਛੇ ਬੱਚੇ ਦਿੰਦੀ ਹੈ ਤਾਂ ਮਸਾਂ ਇੱਕ ਜਾਂ ਦੋ ਬਚਦਾ, ਕਿਉਂਕਿ ਸੜਕ ਤੇ ਠੰਡ 'ਚ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਵਿਚਾਰੇ ਮਰ ਜਾਂਦੇ ਆ।
ਮਰ ਜਾਂਦੇ, ਬਿਲਕੁਲ।
ਸੋ ਅਸੀਂ ਉਹਦੇ ਨਾਲ ਸਹਾਨੁਭੂਤੀ ਰੱਖਦੇ ਹਾਂ। ਪਿੱਛੇ ਸੁਪਰੀਮ ਕੋਰਟ ਦੇ ਇੱਕ ਆਰਡਰ ਦੇ ਉੱਤੇ ਬੜਾ ਸਾਰਾ ਪ੍ਰਦਰਸ਼ਨ ਵੀ ਹੋਇਆ, ਬਹੁਤ ਸਾਰੇ ਲੋਕ, ਹਾਂ, ਬਵਾਲ ਹੋਏ, ਪਰ ਉਹ ਵਾਪਸ ਹੋ ਗਿਆ।
ਬੜੇ ਬਵਾਲ ਹੋਏ ਸੀਗੇ ਜੀ।
ਪਰ ਉਹਨਾਂ ਦੀ ਸੰਭਾਲ ਕਰਨ ਵਾਲਾ ਵੀ ਕੋਈ ਨਹੀਂ ਹੈ। ਉਹਨਾਂ ਦੀ ਇੱਕੋ ਇੱਕ ਤਰੀਕੇ ਦੀ ਸੰਭਾਲ ਹੋਊਗੀ ਵੀ ਉਹਨਾਂ ਦੀ ਸਟਰਲਾਈਜੇਸ਼ਨ ਜਿਹੜੀ ਹੈ ਉਹ ਟਾਈਮ ਸਿਰ ਸਹੀ ਤਰੀਕੇ ਨਾਲ ਕੀਤੀ ਜਾਵੇ, ਜਿਹੜੇ ਉਹਦੇ ਇੰਜੈਕਸ਼ਨ ਲੱਗਣੇ ਉਹ ਸਹੀ ਤਰੀਕੇ ਨਾਲ ਲੱਗਣ। ਕਸੂਰ ਸਿਰਫ ਔਰ ਸਿਰਫ ਸਿਸਟਮ ਦਾ ਹੁੰਦਾ, ਇਹ ਉਸ ਚੀਜ਼ ਦਾ ਧਿਆਨ ਹੀ ਨਹੀਂ ਦਿੰਦੇ। ਫਿਰ ਉਹ ਜਦੋਂ ਤਾਦਾਦ ਵੱਧ ਜਾਂਦੀ ਹੈ, ਫਿਰ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਕਿ ਇਹਨਾਂ ਨੂੰ ਹਟਾ ਦਿਓ।
ਹੂੰ
ਮੈਂ ਅੱਜ ਸੁਪਰੀਮ ਕੋਰਟ ਦੇ ਫੈਸਲੇ ਦੀ ਇਸ ਲਈ ਵੀ ਸ਼ਲਾਘਾ ਕਰਦਾ ਕਿ ਬਹੁਤ ਸਾਰੇ ਲੋਕ ਬਹੁਤ ਸਾਰੇ ਲੋਕ ਦੁਰਘਟਨਾਵਾਂ ਦਾ ਸ਼ਿਕਾਰ ਹੁੰਦੇ ਆ, ਪਸ਼ੂ ਧਨ ਵੀ ਜਾਇਆ ਹੁੰਦਾ ਕਿਉਂਕਿ ਉਹਨਾਂ ਦੀ ਵੀ ਮੌਤ ਹੁੰਦੀ ਹੈ, ਉਹਨਾਂ 'ਚ ਵੀ ਤਾਂ ਜਾਨ ਹੈ ਨਾ, ਉਹਨਾਂ ਦੀ ਵੀ ਜਾਨ ਜਾਂਦੀ ਹੈ।
ਉਹਨਾਂ ਦੀ ਵੀ ਜਾਨ ਜਾਂਦੀ ਹੈ ਜੀ।
ਇਹਦੇ ਉੱਤੇ ਕਾਨੂੰਨ ਸਖਤ ਹੈ ਪਰ ਲੋਕਾਂ ਨੂੰ ਪਤਾ ਨਹੀਂ। ਤੁਹਾਨੂੰ ਮੈਂ ਦੱਸ ਦਿੰਦਾ, ਪਟਿਆਲਾ ਦੇ ਵਿੱਚ ਇੱਕ ਵਕੀਲ ਨੇ, ਇੱਕ ਵਿਅਕਤੀ ਦੀ ਸਨੌਰ ਰੋਡ ਦੇ ਉੱਤੇ ਮੌਤ ਹੋਈ ਸੀ ਪਸ਼ੂ ਧਨ ਦੇ ਨਾਲ ਟਕਰਾ ਕੇ, ਉਹਨੇ ਪੱਚੀ ਲੱਖ ਰੁਪਏ ਦਾ ਕੇਸ ਜਿੱਤ ਕੇ ਨਗਰ ਨਿਗਮ ਪਟਿਆਲਾ ਤੋਂ ਪੱਚੀ ਲੱਖ ਰੁਪਏ ਦਾ ਕੇਸ ਜਿੱਤਿਆ ਸੀ। ਮਤਲਬ ਇਹ ਪ੍ਰਾਵਧਾਨ ਹੈ।
ਉਹ ਫਿਰ ਨਗਰ ਨਿਗਮ ਨੂੰ ਉਸ ਦਾ ਜੁਰਮਾਨਾ ਭਰਨਾ ਪਿਆ ਮਤਲਬ।
ਬਿਲਕੁਲ, ਸ਼ਾਇਦ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਅਪੀਲ ਕਰਤੀ ਹੈ, ਪਰ ਉਹ ਪਟਿਆਲੇ ਦੇ ਵਕੀਲ ਨੇ ਉਹ ਕੇਸ ਜਿੱਤ ਲਿਆ ਸੀ, ਪੱਚੀ ਲੱਖ ਰੁਪਏ ਜੁਰਮਾਨਾ ਹੋਇਆ ਸੀ। ਪ੍ਰਾਵਧਾਨ ਹੈਗੇ ਆ, ਪਰ ਗੱਲ ਉਹੀ ਹੈ, ਪਤਾ ਨਹੀਂ ਹੈ।
ਪਤਾ ਨਹੀਂ ਲੋਕਾਂ ਨੂੰ।
ਦੂਜੀ ਗੱਲ ਇਹ ਹੈ ਕਿ ਜਿਹੜਾ ਸਿਸਟਮ ਹੈ ਉਹ ਵੀ ਕੰਮ ਆਪਣਾ ਪੂਰਾ ਨਹੀਂ ਕਰਦਾ। ਹੁਣ ਨਗਰ ਨਿਗਮ ਸੈਸ ਤਾਂ ਇਕੱਠਾ ਕਰ ਰਹੀ ਹੈ, ਐਕਸਾਈਜ਼ ਤੋਂ ਸੈਸ ਆ ਰਿਹਾ, ਪੈਲਸਾਂ ਤੋਂ ਸੈਸ ਆ ਰਿਹਾ, ਨਵੀਂ ਗੱਡੀ ਤੋਂ ਸੈਸ ਆ ਰਿਹਾ, ਨਵੇਂ ਸਕੂਟਰ ਤੋਂ ਸੈਸ ਆ ਰਿਹਾ, ਸ਼ਰਾਬ ਦੀ ਇੱਕ ਇੱਕ ਬੋਤਲ ਦੇ ਉੱਤੇ ਸੈਸ ਲੱਗਦਾ, ਕਾਓ ਸੈਸ, ਉਹ ਇਕੱਠਾ ਹੁੰਦਾ, ਪਰ ਉਹ ਜਾਂਦਾ ਕਿੱਥੇ ਹੈ, ਉਹਦਾ ਖਰਚਾ ਕੀ ਹੋ ਰਿਹਾ, ਕਿਸੇ ਨੂੰ ਨਹੀਂ ਪਤਾ।
ਬਿਲਕੁਲ, ਕਿਸੇ ਨੂੰ ਨਹੀਂ ਪਤਾ ਜੀ, ਕੋਈ ਧਿਆਨ ਨਹੀਂ।
ਇੱਕ ਅੱਧੀ ਗਊਸ਼ਾਲਾ ਨੂੰ ਜੇਕਰ ਤੁਸੀਂ ਏਡ ਦੇ ਰਹੇ ਹੋ ਤਾਂ ਉਹਨਾਂ ਦੀ ਚੈਕਿੰਗ ਨਹੀਂ ਹੈਗੀ। ਇੱਕ ਵਾਰ ਜਾ ਕੇ ਚੈੱਕ ਤਾਂ ਕਰੋ ਵੀ ਜਿਹੜੀ ਗਊਸ਼ਾਲਾ ਨੂੰ ਤੁਸੀਂ ਏਡ ਦੇ ਰਹੇ ਹੋ, ਕੀ ਉਹ ਗਊਸ਼ਾਲਾ ਵਾਕਈ ਹੀ ਬਿਮਾਰ ਪਸ਼ੂਆਂ ਨੂੰ ਰੱਖ ਰਹੀ ਹੈ ਜਾਂ ਉਹ ਉੱਥੇ ਸਾਹੀਵਾਲ ਗਿਰੀ ਗਾਂ ਨੂੰ ਰੱਖ ਕੇ ਵਧੀਆ ਦੁੱਧ ਅਰਜਿਤ ਕਰ ਰਹੇ ਹੈ ਤੇ ਉਹ ਦੁੱਧ ਆਪਣੇ ਘਰਾਂ 'ਚ ਲੈ ਕੇ ਜਾ ਰਹੇ ਹੈ, ਵੇਚ ਰਹੇ ਹੈ, ਜੋ ਕੀ ਕਰ ਰਹੇ ਹੈ, ਉਹ ਚੈੱਕ ਤਾਂ ਕੀਤਾ ਜਾਵੇ। ਕੱਲੀ ਗਾਜ਼ੀਪੁਰ ਵਾਲੀ ਗਊਸ਼ਾਲਾ ਥੋੜਾ ਸਾਰੇ ਪਸ਼ੂ ਤੁਹਾਨੂੰ ਸੰਭਾਲ ਲੂਗੀ। ਬੀੜ ਵਾਲਾ ਫੈਸਲਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ, ਉਹ ਬਹੁਤ ਵਧੀਆ ਫੈਸਲਾ, ਜੇਕਰ ਉਸ ਤੇ ਵੀ ਅਮਲ ਹੋ ਜਾਵੇ ਤਾਂ ਵੀ ਇਹ ਸੜਕਾਂ ਦੇ ਉੱਤੋਂ ਇਹ ਪਸ਼ੂ ਧਨ ਜਿਹੜਾ ਹੈ ਹਟ ਸਕਦਾ।
ਅਮਲ ਕਿੰਨਾ ਕੁ ਤੁਸੀਂ ਕਹਿੰਦੇ ਹੋ, ਜਿਵੇਂ ਪਹਿਲਾਂ ਅਵਾਰਾ ਕੁੱਤਿਆਂ ਦੇ ਉੱਪਰ ਹੋਇਆ ਸੀਗਾ, ਇੰਨਾ ਵੱਡਾ ਫੈਸਲਾ ਆਇਆ, ਧਰਨੇ ਮੁਜ਼ਾਹਰੇ ਹੋਏ, ਲੋਕ ਆਪਸ ਦੇ ਵਿੱਚ ਲੜੇ ਕਿ ਤੁਸੀਂ ਕਿਉਂ ਇਹਨਾਂ ਨੂੰ ਸਾਈਡ ਤੇ ਕਰ ਰਹੇ ਹੋ, ਕਿਉਂਕਿ ਕਈ ਕਲੋਨੀਆਂ ਦੇ ਵਿੱਚ, ਏਰੀਆ ਦੇ ਵਿੱਚ ਜਾ ਕੇ ਦੇਖੀਏ ਤਾਂ ਆਪਸ ਦੇ ਵਿੱਚ ਲੋਕ ਲੜ ਲੜਾਈ ਝਗੜਾ, ਪਰ ਉਹਦਾ ਅਸਰ ਕੁਝ ਨਹੀਂ ਹੋਇਆ ਹੈਗਾ।
ਹੂੰ ਜੀ ਹੂੰ
ਪ੍ਰਧਾਨ ਜੀ, ਅੱਜ ਵੀ ਅਵਾਰਾ ਜਿਹੜੇ ਨੇ ਆਮ ਤਰ੍ਹਾਂ ਜਿਹੜੇ ਕੁੱਤੇ ਨੇ ਘੁੰਮ ਰਹੇ ਨੇ, ਇਹਦਾ ਅਸਰ ਹੋਊਗਾ ਲੱਗਦਾ ਸਰਕਾਰ ਦੇ ਉੱਪਰ ਕੋਈ ਕੁਝ ਕਰੂ?
ਫਿਰ ਉਹ ਉੱਥੇ ਹੀ ਗੱਲ ਆ ਜੂਗੀ ਜੀ, ਜਿਵੇਂ ਹੁਣ ਨਗਰ ਨਿਗਮ ਪਟਿਆਲਾ ਦੇ ਵਿੱਚ ਇੱਕ ਵੱਖਰੀ ਸ਼ਾਖਾ ਬਣਾ ਦਿੱਤੀ ਗਈ ਹੈ, ਸ਼ਾਇਦ ਤੁਹਾਡੇ ਧਿਆਨ ਦੇ ਵਿੱਚ ਹੋਵੇ, ਇੱਕ ਵੱਖਰੀ ਸ਼ਾਖਾ ਬਣਾ ਦਿੱਤੀ ਗਈ ਹੈ ਜਿੱਥੇ ਸਟਰਲਾਈਜੇਸ਼ਨ ਦਾ ਕੰਮ ਵੱਖਰੇ ਤੌਰ ਦੇ ਉੱਤੇ ਹੋ ਰਿਹਾ। ਉਹ ਡੌਗ ਦੀ ਨਸਬੰਦੀ ਕਰ ਰਹੇ ਹੈ, ਡੌਗ ਦੀ ਵੀ, ਬਿੱਚ ਦੀ ਵੀ। ਇਹ ਅਗਰ ਹੋਏਗੀ ਤਾਂ ਉਹਨਾਂ ਦੀ ਤਾਦਾਦ ਘਟ ਜੂਗੀ। ਤਾਦਾਦ ਕਦੋਂ ਨਹੀਂ ਘਟਦੀ? ਜਦੋਂ ਲਗਾਤਾਰ ਉਹ ਪ੍ਰਜਨਨ ਕਰਦੇ ਆ, ਲਗਾਤਾਰ ਬੱਚੇ ਪੈਦਾ ਕਰਦੇ ਆ, ਤੇ ਫਿਰ ਉਹ ਵਧੀ ਜਾਣਗੇ।
ਹੂੰ
ਜਦੋਂ ਉਹਨਾਂ ਦੀ ਇੱਕ ਸਹੀ ਤਰੀਕੇ ਨਾਲ, ਇੱਕ ਕੁੱਤੇ ਦੀ ਜੇਕਰ ਉਮਰ ਦੀ ਗੱਲ ਕਰਨਾ, ਚੌਦਾਂ ਸਾਲ, ਬਾਰਾਂ ਸਾਲ, ਚੌਦਾਂ ਸਾਲ ਉਮਰ ਹੁੰਦੀ ਹੈ, ਤੇ ਉਸ ਤੋਂ ਇੱਕ ਸਾਲ ਤੋਂ ਬਾਅਦ ਉਹ ਸੂਣਾ ਮਤਲਬ ਸੂਣਾ ਸ਼ੁਰੂ ਕਰ ਦਿੰਦਾ।
ਬਾਰਾਂ ਚੌਦਾਂ ਸਾਲ, ਹਾਂਜੀ ਹਾਂਜੀ।
ਘੱਟੋ ਘੱਟ ਵੀਹ ਵਾਰ ਇੱਕ ਕੁੱਤੀ ਜਿਹੜੀ ਹੈ ਬੱਚੇ ਪੈਦਾ ਕਰ ਸਕਦੀ ਹੈ, ਤੇ ਉਹ ਅਗਰ ਸਟੇਰਲਾਈਜੇਸ਼ਨ ਹੋ ਜੂਗੀ ਉਸਦੀ, ਉਹਦੀ ਨਸਬੰਦੀ ਹੋ ਜੂਗੀ, ਤਾਂ ਉਹ ਘਟ ਜੂਗੀ, ਘੱਟ ਬੱਚੇ ਪੈਦਾ ਕਰੂ, ਘੱਟ ਬੱਚੇ ਪੈਦਾ ਕਰੂਗੀ।
ਹੂੰ
ਪੰਜ ਸਾਲ ਚ ਮੈਨੂੰ ਲੱਗਦਾ ਵੈਸੇ ਹੀ ਗਿਣੇ ਚੁਣੇ ਰਹਿ ਜਾਣਗੇ। ਜੇਕਰ ਸਹੀ ਤਰੀਕੇ ਨਾਲ ਸਿਸਟਮ ਕੰਮ ਕਰਦੇ ਤਾਂ ਲੋਕ ਕੁੱਤਾ ਦੇਖਣ ਨੂੰ ਤਰਸ ਜਾਣਗੇ ਸੜਕਾਂ ਦੇ ਉੱਤੇ, ਪਰ ਸਿਸਟਮ ਕਰਦੇ।
ਹੂੰ ਵੀ ਜਿਵੇਂ ਕਾਂ ਨਹੀਂ ਦਿਖਦਾ, ਹੁਣ ਤੁਸੀਂ ਦੇਖਿਆ ਹੋਗੇ ਕਾਂ ਨਹੀਂ ਦਿਖਦਾ, ਪੰਛੀ ਦੀ, ਹਾਂ ਚਿੜੀ ਨਹੀਂ ਦਿਖਦੀ, ਹਾਂ ਉਹ ਨਹੀਂ ਦਿਖਦੀ।
ਛੋਟੀ ਚਿੜੀ ਨਹੀਂ ਦਿਖਦੀ, ਚਿਤਰੀ ਚਿੜੀ ਹੁੰਦੀ ਸੀ ਹੈਨਾ, ਉਹ ਨਹੀਂ ਦਿਖਦੀ। ਇਹ ਚੀਜ਼ਾਂ ਨੇ, ਪਰ ਸਿਸਟਮ ਕੰਮ ਨਹੀਂ ਕਰਦਾ, ਸਿਰਫ ਔਰ ਸਿਰਫ ਥੋਪਿਆ ਜਾਂਦਾ। ਸੁਪਰੀਮ ਕੋਰਟ ਕਹਿੰਦਾ ਹੈ ਕਿ ਤੁਸੀਂ, ਉਹਨਾਂ ਨੇ ਹਾਈ ਜਿਹੜੇ ਹਾਈਵੇਜ਼ ਨੇ, ਐਨ ਐਚ ਏ ਆਈ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਸੜਕਾਂ ਦੇ ਉੱਤੋਂ ਹਟਾ ਦਿਓ, ਕਿਉਂਕਿ ਇਹਦੇ ਕਾਰਨ ਐਕਸੀਡੈਂਟ ਹੁੰਦੇ ਆ।
ਹੂੰ
ਹਟਾਉਣਾ ਵੀ ਚਾਹੀਦਾ, ਸੜਕਾਂ ਦੇ ਉੱਤੇ ਇਹਨਾਂ ਦਾ ਕੋਈ ਕੰਮ ਨਹੀਂ ਹੈ, ਇਹਨਾਂ ਦਾ ਗਲੀਆਂ ਮੁਹੱਲਿਆਂ ਦੇ ਵਿੱਚ ਵੀ ਕੋਈ ਕੰਮ ਨਹੀਂ ਹੈ, ਇਹਨਾਂ ਦਾ ਰੋੜੀ ਦੇ ਉੱਤੇ ਵੀ ਕੋਈ ਕੰਮ ਨਹੀਂ ਹੈ। ਰੂੜੀ ਚਰਦੀਆਂ ਚੰਗੀਆਂ ਥੋੜ੍ਹਾ ਲੱਗਦੀਆਂ। ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਗਊ ਸਾਡੀ ਮਾਂ, ਇੱਕ ਪਾਸੇ ਉਹ ਲਿਫਾਫੇ ਖਾ ਰਹੀ ਹੈ, ਰੂੜੀ ਚਰ ਰਹੀ ਹੈ, ਉਹ ਅੱਛੀ ਗੱਲ ਨਹੀਂ ਹੈ। ਸੋ ਇਹ ਸਾਰਾ ਕੁਝ ਉਦੋਂ ਹੀ ਹੋਏਗਾ ਜਦੋਂ ਪੂਰਾ ਸਿਸਟਮ ਬਣ ਕੇ ਕੰਮ ਕੀਤਾ ਜਾਏਗਾ। ਸੋ ਇਸ ਕਰਕੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਆਪਣਾ ਆਪਣਾ ਕੰਮ ਹਰ ਵਿਭਾਗ ਸਹੀ ਤਰੀਕੇ ਨਾਲ ਕਰੇ।
ਜੀ ਬਿਲਕੁਲ।
ਤਾਂ ਗੱਲ ਜ਼ਰੂਰ ਲੰਬੀ ਚੌੜੀ ਹੋਈ ਸੀ, ਕਿਉਂਕਿ ਇਸ ਦੇ ਉੱਪਰ ਅੱਜ ਦੀ ਗੱਲ ਨਹੀਂ ਕਰੀਏ, ਪੁਰਾਣੇ ਲੰਬੇ ਸਮੇਂ ਦੀ ਗੱਲ ਕਰ ਲਈਏ ਤਾਂ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ, ਚਾਹੇ ਉਹ ਜਾਨੀ ਨੁਕਸਾਨ ਦੀ ਗੱਲ ਕਰੀਏ ਚਾਹੇ ਮਾਲੀ ਨੁਕਸਾਨ ਦੀ ਹੈ, ਬਹੁਤ ਵੱਡੇ ਵੱਡੇ ਜੇ ਆਪਾਂ ਗੱਲ ਕਰੀਏ ਤਾਂ ਗਿਣਤੀਆਂ ਦੀ ਗੱਲ ਕਰੀਏ ਤਾਂ ਅਣਗਿਣਤ ਜਿਹੜੇ ਹੈਗੇ ਨੇ ਇਸ ਦੇ ਉੱਪਰ ਲੋਕਾਂ ਦਾ ਨੁਕਸਾਨ ਹੋਇਆ। ਜਾਨੀ ਨੁਕਸਾਨ ਦਾ ਬਹੁਤ ਵੱਡਾ ਜਿਹੜਾ ਖਦਸ਼ਾ ਹੈਗਾ ਜਿਹੜਾ ਜਤਾਇਆ ਜਾ ਰਿਹਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਐਵੇਂ ਹੀ ਅਵਾਰਾ ਪਸ਼ੂ ਜਿਹੜੇ ਘੁੰਮਦੇ ਰਹੇ। ਇਸ ਦੇ ਉੱਪਰ ਗੋਲਡਨ ਹੱਟ ਵਾਲੇ ਰਾਣਾ ਜੀ ਦਾ ਵੀ ਇੱਕ ਵੱਡਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਦਸ ਨਵੰਬਰ ਨੂੰ ਮੈਂ ਤੁਹਾਨੂੰ ਲਾਈਵ ਹੋ ਕੇ ਦੱਸੂਗਾ ਕਿ ਸਾਰੇ ਟਰੈਕਟਰ ਟਰਾਲੀਆਂ ਕਿੱਥੇ ਲੈ ਕੇ ਆਉਣੀਆਂ ਤਾਂ ਜੋ ਇਹ ਅਵਾਰਾ ਪਸ਼ੂਆਂ ਜਿਹੜੇ ਉਹ ਹਟਾਏ ਜਾਣ। ਚਾਹੇ ਅਵਾਰਾ ਪਸ਼ੂਆਂ ਦੀ ਗੱਲ ਕਰ ਲਈਏ, ਜਿਵੇਂ anuragsharma ਜੀ ਨੇ ਕਿਹਾ ਹੈਗਾ ਬੇਸਹਾਰਾ ਪਸ਼ੂ, ਕਿਉਂਕਿ ਕਈ ਲੋਕ ਉਹਨਾਂ ਨੂੰ ਵਰਤ ਕੇ ਛੱਡ ਦਿੰਦੇ ਨੇ, ਤਾਂ ਉਹ ਲੋਕਾਂ ਦੇ ਉੱਪਰ ਵੀ ਜਿਹੜੀ ਇਹ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ।